ਮਾਤਾ ਮੁਖਤਿਆਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਜੀਦਾ।
ਕੀ ਗੱਲ ਹੋਈ ਹੈ ਕਿ ਜਿਹੜੇ ਤੁਸੀਂ ਇੱਥੇ ਪਹੁੰਚੇ?
ਦੂਜਾ ਪਤੀ ਮੇਰਾ ਪ੍ਰਦਮਨ ਸਿੰਘ ਤੇ ਬੇਟਾ ਮੇਰਾ ਜਾਇਜ਼ ਮੇਰੇ ਤੇ ਇਲਜ਼ਾਮ ਲਾਉਂਦਾ ਤੇ ਮੈਂ ਬਹੁਤ ਭੌਂਕ, 5 ਸਾਲ ਹੋ ਗਏ ਮੈਨੂੰ ਫਿਰਦੀ ਨੂੰ। ਨਾ ਮੇਰੇ ਜ਼ਮੀਨ ਹੈਗੀ, ਮੈਨੂੰ ਨਾ ਠੇਕਾ ਨਾ ਹਿੱਸਾ, ਨਾ ਮੇਰੀ ਜ਼ਮੀਨ ਛੱਡੀ। ਮੈਨੂੰ ਧਮਕੀਆਂ ਦਿੰਦੇ ਆ ਜੇ ਤੈਨੂੰ ਮਾਰ ਦਿਆਂਗੇ ਤੇ ਮੇਰੀਆਂ ਬੇਟੀਆਂ ਦੇ ਵੀ ਗਲ ਪੈਂਦੀ ਆ ਤੇ ਕੁੱਟ ਮਾਰ ਕਰਦੇ ਆ।
ਕੀ ਰੌਲਾ ਕੀ ਆ?
ਰੌਲਾ ਜ਼ਮੀਨ ਦਾ ਵੀ, ਜ਼ਮੀਨ ਦੇ ਦੇ ਬੁੜੀ ਤੇ ਬੁੜੀ ਨੂੰ ਫੇਰ ਕੱਢ ਦਾਂਗੇ ਘਰੋਂ।
ਤੁਹਾਡੇ ਨਾਮ ਤੇ ਜ਼ਮੀਨ?
ਜ਼ਮੀਨ ਹੈਗੀ, ਕੁਛ ਨਹੀਂ ਦਿੰਦਾ ਜੀ, 5 ਸਾਲ ਹੋ ਗਏ ਪੁੱਤ।
ਤੇ ਜ਼ਮੀਨ ਦਾ ਕਬਜ਼ਾ ਕਿਹਦੇ ਕੋਲੇ ਆ?
ਉਸੇ ਕੋਲ ਹੀ ਆ।
ਉਸੇ ਕੋਲ?
ਹਾਂ।
ਤੇ ਪੁਲਿਸ ਨੂੰ ਰਿਪੋਰਟ ਵਗੈਰਾ ਕੀਤੀ ਤੁਸੀਂ?
ਹਾਂ ਜੀ, ਕੀਤੀ ਹੈ।
ਅੱਛਾ, ਕੀ ਹੋਇਆ?
4 ਦਿਨ ਹੋ ਗਏ, ਕੁਛ ਨਹੀਂ ਮੇਰੇ ਫੈਸਲਾ ਹੋਇਆ। ਕੁੜੀਆਂ ਨੂੰ ਕੁੱਟਿਆ, ਕੁੜੀਆਂ ਦੀਆਂ ਉਂਗਲਾਂ ਤੋੜਤੀਆਂ, ਵੱਡੀ ਦੇ ਕਾਂਟੇ ਪੰਜ ਤਿੰਨਾਂ ਨੂੰ ਕੁੱਟਿਆ। ਢਾਲੀਆਂ ਮੈਨੂੰ ਗਈਆਂ ਸੀਗੀਆਂ ਵੀ ਬੀਬੀ ਤੂੰ ਲੈ ਆ ਜਾ।
ਜਿਹੜਾ ਖਰਚਾ ਸੀ, ਖਰਚਾ ਬੰਨਿਆ ਨਹੀਂ ਗਿਆ ਤੁਹਾਡਾ ਜੀ?
ਖਰਚਾ ਬੰਨਿਆ ਸੀ, ਡੀਸੀ ਸਾਹਿਬ ਨੇ ਜੀ ਨਹੀਂ ਦਿੱਤਾ। ਥਾਣੇ ਨੇ ਮੇਰੀ, ਮੈਂ 4 ਦਿਨ ਜਾਂਦੀ ਰਹੀ ਹਾੜੀ 'ਚ, ਕੋਈ ਸੁਣਵਾਈ ਨਹੀਂ ਕਰੀ, 4 ਦਿਨ ਬੈਠ ਕੇ ਮੁੜੇ।
ਨਾ ਇੱਕ ਵਾਰ ਵੀ ਖਰਚਾ ਨਹੀਂ ਦਿੱਤਾ ਤੁਹਾਡਾ?
ਨਾ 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 ਦਿੱਤਾ।
ਕਿੰਨਾ ਖਰਚਾ ਬੰਨਿਆ ਸੀਗਾ?
ਪਹਿਲਾਂ ਥਾਣੇ 'ਚ ਬੰਨਿਆ ਸੀ।
ਕਿੰਨਾ ਜੀ?
40 ਹਾੜੀ 40, ਉਦੋਂ ਨਹੀਂ, ਇੱਕ ਵਾਰੀ ਦੇ ਕੇ ਮੁੜ ਕੇ ਬਸ।
ਅੱਛਾ।
ਤੇ ਡੀਸੀ ਨੇ ਬੰਨਿਆ ਸੀ, ਦਿੱਤਾ ਹੀ ਨਹੀਂ।
ਹੁਣ ਆਖਰੀ ਵਾਰ ਕੀ ਹੋਇਆ, ਰੌਲਾ ਕੀ ਹੋਇਆ?
ਰੌਲਾ ਹੁਣ ਮੈਂ ਸੀ ਘਰੇ, ਡੀਸੀ ਦਾ ਘਰੇ ਰਹਿ ਸਕਦੀ ਹਾਂ, ਕੁੜੀਆਂ ਮੈਨੂੰ ਸਮਾਨ ਦੇ ਆਉਂਦੀਆਂ ਸੀ, ਮੈਂ ਆਪਦਾ ਖਾ ਪੀ ਲੈਂਦੀ ਸੀ ਤੇ ਉਹ ਧਮਕੀਆਂ ਦਿੰਦੇ ਵੀ ਕਿਉਂ ਆਉਂਦੀਆਂ, ਮੈਨੂੰ ਵੀ ਦਿੰਦੇ ਆ, ਕਿਉਂ ਇੱਥੇ ਉੱਡ ਜਾ, ਤੈਨੂੰ ਸਮਾਨ ਦੇਣ ਆਉਂਦੀਆਂ, ਉਹਨਾਂ ਕੋਲ ਜਾਵੜਾ ਲੈ, ਐਂ ਬੋਲਦੇ ਜੀ।
ਤੁਸੀਂ ਉਹਨਾਂ
ਬਹੁਤ ਗੰਦ ਮੰਦ ਬੋਲਦੇ ਆ। ਸਿਕੰਦਰ ਸਿੰਘ ਮੇਰਾ ਮੁੰਡਾ ਗਾ, ਸੰਦੀਪ ਮੇਰੀ ਨੂੰਹ ਹੈਗੀ, ਪਿੰਡ ਖੁਰਦ ਕਲਾਂ ਦੀ ਆ, ਆਪ ਵਿਆਹ ਕਰਾਇਆ ਸੀਗਾ ਉਹਨੇ।
ਇੱਕ ਮੁੰਡਾ ਹੀ ਤੁਹਾਡੇ?
ਹਾਂ, ਇੱਕੋ ਹੀ ਆ, ਚਾਰ ਗੁੱਡੀਆਂ।
ਕਿੰਨੀ ਜ਼ਮੀਨ ਆ ਤੁਹਾਡੇ ਕੋਲ?
6 ਕਿੱਲੇ, 6.5 ਕਿੱਲੇ।
ਸਾਰੀ?
ਹਾਂ, ਚੌਥਾ ਹਿੱਸਾ ਕਰਿਆ ਸੀ ਪਟਵਾਰੀ ਨੇ ਮੇਰੇ ਨਾਲ ਜਦੋਂ ਮੇਰਾ ਬੰਦਾ ਮਰ ਗਿਆ।
ਕੀ ਮੰਗ ਕਰਦੇ ਹੋ? ਪੁਲਿਸ ਨੂੰ ਸ਼ਿਕਾਇਤ ਕੀਤੀ ਹੋਣੀ ਤੁਸੀਂ?
ਅਸੀਂ ਕਰਿਆ ਸੀ ਵੀ ਮੁੰਡੇ ਨੂੰ ਫੜੋ, ਜਦੋਂ ਮੇਰੀਆਂ ਕੁੜੀਆਂ ਕੁੱਟੀਆਂ ਤੇ ਇਹਨਾਂ ਤੇ ਵੀ ਪਰਚਾ ਦਿਓ।
ਕੁੱਟਮਾਰ ਕੀਤੀ ਉਹਨਾਂ ਨੇ?
ਹਾਂ ਹਾਂ, ਆ ਵੀ ਉਂਗਲਾਂ ਤੋੜੀਆਂ ਕੁੜੀ ਦੀਆਂ।
ਫਿਰ ਪੁਲਿਸ ਨੇ ਕੁਝ ਕਾਰਵਾਈ ਕੀਤੀ?
ਨਾ, ਕੋਈ ਨਹੀਂ ਕਰੀ, 4 ਦਿਨ ਹੋ ਗਏ ਅੱਜ।
ਕਿਹੜਾ ਪਿੰਡ ਆ ਤੁਹਾਡਾ?
ਜੀਦਾ ਪਿੰਡ ਜੀ।
ਇਹ ਮਾਤਾ ਜੀ ਦਾ ਕੀ ਮਾਮਲਾ ਜਿਹੜਾ ਹੈ?
ਮਾਤਾ ਜੀ ਦਾ ਸਰ 5 ਸਾਲ ਹੋ ਗਏ ਚੱਲੀਆਂ ਨੂੰ, ਜ਼ਮੀਨ ਦਾ ਝਗੜਾ ਜੀ।
ਅੱਛਾ ਜੀ।
ਤੁਹਾਡੇ ਕੀ ਲੱਗਦੇ ਮਾਤਾ ਜੀ?
ਮਾਤਾ ਜੀ ਮੇਰੀ ਮਾਤਾ ਏ।
ਅੱਛਾ ਜੀ। ਝਗੜਾ ਕਿਹਦੇ ਨਾਲ?
ਝਗੜਾ ਵੀ ਬੇਟਾ ਸਿਕੰਦਰ ਸਿੰਘ ਤੇ ਇਹਦੀ ਨੂੰਹ ਸੁਖਦੀਪ ਕੌਰ।
ਅੱਛਾ ਜੀ। ਕੀ ਮਾਮਲਾ ਕੀ ਹੈ? ਕਿਉਂ ਲੜਾਈ ਝਗੜਾ ਕਿਉਂ ਹੋ ਰਿਹਾ ਕੀ?
ਉਹ ਇਹ ਕਹਿ ਰਹੇ ਜੀ ਜੋ ਮਾਤਾ ਦੇ ਨਾਂ ਜ਼ਮੀਨ ਹੈਗੀ ਵੀ ਮਾਤਾ ਸਾਡੇ ਨਾਂ ਲਗਵਾ ਦੇ ਤੇ ਨਹੀਂ ਤਾਂ ਅਸੀਂ ਮਾਤਾ ਨੂੰ ਮਾਰ ਦਿਆਂਗੇ। ਜਿਹੜੀ ਪ੍ਰਾਪਰਟੀ ਮੇਰੇ ਪਾਪਾ ਦੀ ਮੌਤ 6/12/2007 ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ ਜੋ ਪ੍ਰਾਪਰਟੀ ਫਾਦਰ ਦੀ ਹਿੱਸੇ ਬਹਿੰਦੀ ਸਾਨੂੰ ਆਈ ਸੀ, ਉਹ ਅਸੀਂ ਆਪਣੇ ਭਰਾ ਸਿਕੰਦਰ ਸਿੰਘ ਦੇ ਨਾਮ ਲਗਵਾ ਦਿੱਤੀ ਸੀ। ਤੇ ਉਸ ਤੋਂ ਬਾਅਦ ਵੀ ਸਾਨੂੰ ਵੀ ਉਹ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ, ਮੈਨੂੰ ਸ਼ਰੇਆਮ ਧਮਕੀ ਦਿੰਦਾ ਕਿ ਮੈਂ ਤੈਨੂੰ ਮਾਰੂੰਗਾ। ਤੇ ਕਹਿੰਦਾ ਜੇਕਰ ਮੈਂ ਤੈਨੂੰ ਮਾਰ ਦੂੰਗਾ, ਮੈਂ ਤਾਂ ਜੇਲ੍ਹ 'ਚ ਚਲਾ ਜਾਊਂ, ਕੋਈ ਚੱਕਰ ਨਹੀਂ, ਪਰ ਮੇਰੇ ਤਾਂ ਪਿੱਛੇ ਬੇਟਾ ਹੈਗਾ, ਤੇਰੇ ਕੋਈ ਹੈ ਨਹੀਂ ਗਾ।
ਜਿਹੜਾ ਪਹਿਲਾਂ ਪ੍ਰਾਪਰਟੀ ਕਰਦੀ ਇੱਕ ਤਾਂ ਨਾਲ, ਹੁਣ ਕਿਹੜੀ ਪ੍ਰਾਪਰਟੀ ਕਹਿੰਦਾ?
ਹੁਣ ਜਿਹੜੀ ਮਾਤਾ ਦੇ ਨਾਂ ਹਿੱਸੇ ਬੰਦੀ ਜ਼ਮੀਨ ਹੈਗੀ ਇਹਦੇ ਨਾਂ, ਉਹ ਪ੍ਰਾਪਰਟੀ ਮੰਗ ਰਿਹਾ ਗਾ।
ਹੁਣ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ ਸਰ, ਪੁਲਿਸ ਨੂੰ ਅਸੀਂ ਬਹੁਤ ਸ਼ਿਕਾਇਤਾਂ ਦਿੱਤੀਆਂ, ਪਰ ਪੁਲਿਸ ਤੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਰਸੋਂ 25 ਤਰੀਕ ਨੂੰ ਸਾਡੇ ਮਤਲਬ ਮਾਤਾ ਜੀ ਨੂੰ ਉਹਨੇ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਜ਼ਮੀਨ ਦੇ ਮਸਲੇ 'ਚ, ਕਿ ਉਸ ਦਿਨ ਮਤਲਬ ਛੁੱਟੀ ਸੀ ਸਰਕਾਰੀ, ਗੁਰੂ ਕੋਈ ਜਨਮ ਦਿਨ ਸੀ, ਸ਼ਹੀਦੀ ਦਿਹਾੜਾ, ਕਿ ਮਾਤਾ ਨੂੰ ਮੈਂ ਅੰਦਰ ਬੰਦ ਕਰਕੇ ਇਹਨੂੰ ਆਪਦੀ ਗੱਡੀ ਦੇ ਵਿੱਚ ਸਿੱਟ ਕੇ ਜ਼ਮੀਨ ਦਾ ਅੰਗੂਠਾ ਲਵਾ ਕੇ ਇਹਨੂੰ ਮੈਂ ਘਰ 'ਚੋਂ ਕੱਢ ਦੂੰਗਾ। ਮੇਨ ਉਹਦੀ ਇਹ ਸਾਜ਼ਿਸ਼ ਰਚੀ ਹੋਈ ਸੀ। ਜਦੋਂ ਅਸੀਂ ਮਾਤਾ ਨੂੰ ਫੋਨ ਕੀਤਾ, ਮਾਤਾ ਭੁੱਖਣ ਭਾਣੀ ਸੀਗੀ, ਡਰੀ ਹੋਈ ਅੰਦਰ ਬੈਠੀ ਸੀ। ਜਦੋਂ ਅਸੀਂ ਮਾਤਾ ਨੂੰ ਮਤਲਬ ਗਏ ਅਤੇ ਬੇਟੇ ਨੂੰ ਪੁੱਛਿਆ ਵੀ ਕਿਉਂ ਤੰਗ ਪਰੇਸ਼ਾਨ ਕਰਦਾ ਗਾ, ਅਤੇ ਮਾਤਾ ਦੇ ਸਿਰ ਐਵੇਂ ਹੀ ਝੂਠੇ ਇਲਜ਼ਾਮ ਲਾ ਤੇ ਮੇਰੇ ਕਾਗਜ਼ ਚੱਕ ਲਏ, ਮੇਰੇ ਬੈਂਕ ਖਾਤਾ ਚੱਕ ਲਿਆ, ਜੇ ਉਹ ਇੱਦਾਂ ਫਾਲਤੂ ਦੀਆਂ ਗੱਲਾਂ ਲਾ ਕੇ ਮਾਤਾ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਗਾ। ਉਸ ਤੋਂ ਬਾਅਦ ਜਦੋਂ ਅਸੀਂ ਮਾਤਾ ਨੂੰ ਮਤਲਬ ਕਿਹਾ ਵੀ ਚਲੋ ਕੋਈ ਗੱਲ ਨਹੀਂ ਮਾਤਾ, ਤੁਸੀਂ ਸਾਡੇ ਨਾਲ ਚੱਲੋ, ਅਤੇ ਫਿਰ ਸਾਡੀ ਉਹ ਕੁੱਟਮਾਰ ਕਰਨ ਲੱਗ ਗਿਆ, ਜੋ ਕਿ ਸਾਡੇ ਕੋਲੇ ਵੀਡੀਓ ਹੈਗੀ ਉਹ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ।
ਤੁਸੀਂ ਕੌਣ ਕੌਣ ਗਏ ਸੀ ਉੱਥੇ ਫਿਰ?
ਉੱਥੇ ਮੇਰੀ ਵੱਡੀ ਸਿਸਟਰ ਅਤੇ ਮੈਂ ਕਿਰਨ ਕੌਰ ਅਤੇ ਮੇਰੀ ਇੱਕ ਹੋਰ ਭੈਣ ਵੀਰਪਾਲ ਕੌਰ।
ਤਿੰਨਾਂ ਦੀ ਕੁੱਟਮਾਰ ਕੀਤੀ ਹੈ?
ਹਾਂਜੀ, ਤਿੰਨਾਂ ਦੀ ਕੁੱਟਮਾਰ ਕੀਤੀ ਹੈ।
ਤੇ ਪੁਲਿਸ ਨੇ ਫਿਰ ਕੀ ਕਹਿੰਦੀ ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਨਈਆਂ ਵਾਲੇ ਥਾਣੇ 'ਚ ਸਾਡੀ 25 ਤਰੀਕ ਨੂੰ ਦਰਖਾਸਤ ਲਿਖੀ ਹੋਈ ਆ, ਅੱਜ ਤੱਕ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੋਈ, ਨਾ ਉਹਨਾਂ ਨੂੰ ਕੋਈ ਫੜਿਆ ਜਾਂਦਾ ਗਾ। ਅਤੇ ਉਹ ਬਸ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੱਲਦਾ ਰਿਸ਼ਵਤ ਲੈ ਕੇ ਉਹ ਬਸ ਕੋਈ ਸੁਣਵਾਈ ਕਰਦੇ ਨਹੀਂ, ਕੇਸ ਨੂੰ ਇੱਦਾਂ ਹੀ ਰਫਾ ਦਫਾ। ਬਹੁਤ ਵਾਰ ਹੋ ਚੁੱਕਿਆ। ਮਾਤਾ ਨੇ ਡੀਸੀ ਪਹਿਲਾਂ ਮਾਤਾ ਦਾ ਥਾਣੇ 'ਚ ਸਮਝੌਤਾ ਹੋਇਆ ਸੀਗਾ, ਇਹਨੂੰ 1.5 ਕਿੱਲੇ ਦਾ ਠੇਕਾ ਬੰਨ੍ਹਿਆ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਅਸੀਂ ਮਾਤਾ ਨੂੰ ਫਿਰ ਵੀ ਕਹਿਤਾ, ਚਲੋ ਮਾਤਾ ਜੀ ਕੋਈ ਗੱਲ ਨਹੀਂ, ਤੁਸੀਂ ਛੱਡੋ ਪਰੇ, ਅਸੀਂ ਤੁਹਾਨੂੰ ਸਾਰਾ ਕੁਛ ਖਾਣ ਪੀਣ ਨੂੰ ਵੀ, ਦਵਾਈ ਬੂਟੀ ਸਭ ਕੁਛ ਦੇਵਾਂਗੇ, ਤੁਸੀਂ ਆਪਣਾ ਆਰਾਮ ਨਾਲ ਸਾਡੇ ਕੋਲੇ ਰਹੋ। ਉਸ ਤੋਂ ਬਾਅਦ ਮਾਤਾ ਜੀ ਦੇ ਸੀਨੀਅਰ ਸਿਟੀਜ਼ਨ ਦੇ ਵਿੱਚ ਮਾਤਾ ਦਾ ਕੇਸ ਲੱਗਿਆ ਸੀ SDM ਦੇ। SDM ਮਤਲਬ ਮੈਡਮ ਕਹਿ ਰਹੀ ਹੈ ਕਿ ਜੋ ਇਹ ਮਾਤਾ ਦਾ ਜ਼ਮੀਨ ਦਾ ਅਤੇ ਘਰ ਦਾ ਮਤਲਬ ਜੋ ਝਗੜਾ ਗਾ, ਇਹ ਮੇਰੇ ਕੋਲ ਪਾਵਰ ਹੈ ਨਹੀਂ, ਇਹ DC ਸਾਹਿਬ ਹੀ ਕਰਨਗੇ। DC ਸਾਹਿਬ ਮੈਡਮ ਜੀ ਨੇ, SDM madam ਨੇ DC ਸਾਹਿਬ ਨੂੰ ਉਹ ਐਪਲੀਕੇਸ਼ਨ ਮਾਰਕ ਕਰਤੀ। ਉਸ ਤੋਂ ਬਾਅਦ ਕਾਫੀ ਲੰਮਾ ਸਮਾਂ DC ਸਾਹਿਬ ਕੋਲ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ DC ਸਾਹਿਬ ਨੇ ਉਹਦੇ ਵਿੱਚ ਇਹ ਆਰਡਰ ਕੀਤੇ ਹੋਏ ਆ ਕਿ ਮਾਤਾ ਦਾ ਘਰ ਅਤੇ ਜ਼ਮੀਨ ਖਾਲੀ ਕਰਾਈ ਜਾਵੇ, ਜਾਂ ਜ਼ਮੀਨ ਨਹੀਂ ਖਾਲੀ ਕਰਾਉਣੀ ਤਾਂ ਮਾਤਾ ਨੂੰ ਠੇਕਾ ਦਿੱਤਾ ਜਾਵੇ। ਅਤੇ ਉਸ ਤੋਂ ਬਾਅਦ DC ਸਾਹਿਬ ਨੇ ਆਰਡਰ ਨਹੀਂ ਵਾਲੇ ਥਾਣੇ ਨੂੰ ਭੇਜੇ, ਪਰ ਨਹੀਂ ਵਾਲੇ ਥਾਣੇ ਨੇ ਅੱਜ ਤੱਕ ਕੋਈ ਵੀ ਮਾਤਾ ਦੀ ਸੁਣਵਾਈ ਨਹੀਂ ਕੀਤੀ। ਮਾਤਾ ਲਗਾਤਾਰ ਥਾਣੇ ਦੇ ਵਿੱਚ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੈਠੀ ਰਹਿੰਦੀ ਸੀ। ਸ਼ਾਮ ਨੂੰ ਥਾਣੇ ਵਾਲੇ ਬੋਲਦੇ, ਮਾਤਾ ਹੁਣ ਤੂੰ ਚਲੀ ਜਾ, ਹਨੇਰਾ ਹੋ ਗਿਆ। ਖੁਦ ਉਹਨੂੰ ਬੱਸ ਸਟੈਂਡ ਦੇ ਵਿੱਚ ਛੱਡ ਕੇ ਆਉਂਦੇ ਸੀ ਵੀ ਮਾਤਾ ਇੱਥੋਂ ਚਲੀ ਜਾਵੇ। ਅਤੇ ਉਸ ਤੋਂ ਬਾਅਦ ਥਾਣੇ ਵਾਲਿਆਂ ਨੇ ਸਾਡੇ ਪਿੰਡ ਦੇ ਜੋ ਸਰਪੰਚ ਸਾਹਿਬ ਆ, ਇਸ ਟਾਈਮ ਮੌਜੂਦਾ ਸਰਪੰਚ ਮੈਂਬਰ ਆ, ਉਹਨਾਂ ਨੂੰ ਵੀ ਇਤਲਾਹ ਕੀਤੀ ਕਿ ਮਾਤਾ ਦਾ ਵੀ ਇਹ ਜ਼ਮੀਨ ਵਗੈਰਾ ਖਾਲੀ ਕਰਵਾਈ ਜਾਵੇ। ਜੋ ਪਿੰਡ ਦੀ ਪੰਚਾਇਤ ਆ, ਉਹ ਸਾਡੇ ਜੋ ਘਰ ਆ ਸਿਕੰਦਰ ਸਿੰਘ ਦਾ, ਉਹਦੇ ਘਰ ਉਹ ਗਏ। ਉਹਨਾਂ ਨੇ ਕਿਹਾ ਵੀ ਮਾਤਾ ਦੀ ਤੂੰ ਜ਼ਮੀਨ 'ਤੇ ਘਰ ਤੂੰ ਖਾਲੀ ਕਰ ਦੇ। ਉਹਨਾਂ ਨੂੰ ਵੀ ਉਹ ਬੁਰਾ ਭਲਾ ਸ਼ਬਦ ਬੋਲ ਕੇ ਉੱਥੋਂ ਵੀ ਵਾਪਸ ਮੋੜ ਦਿੱਤਾ। ਉਸ ਤੋਂ ਬਾਅਦ ਜੋ ਪਿੰਡ ਦੀ ਪੰਚਾਇਤ ਆ, ਉਹ ਵੀ ਹੱਥ ਖੜ੍ਹੇ ਕਰ ਗਈ। ਉਹ ਕਹਿੰਦੇ ਵੀ ਅਸੀਂ ਕੁਛ ਨਹੀਂ ਕਰ ਸਕਦੇ। ਜੋ ਮਾਤਾ ਜੀ ਦਾ ਬੇਟਾ ਹੈ, ਮਾਤਾ ਜੀ ਨੇ ਇੱਕ ਸਕੂਲ ਵੈਨ ਪਾ ਕੇ ਦਿੱਤੀ ਹੈ, ਜੋ ਦਿੱਲੀ ਪਬਲਿਕ ਸਕੂਲ ਗੋਨਿਆਣਾ ਰੋਡ 'ਤੇ ਸਕੂਲ ਹੈ ਭੋਖੜੇ ਵਿਖੇ, ਉਹਦੇ ਵਿੱਚ ਉਹ ਵੈਨ ਚਲਾਉਂਦਾ, 28 ਨੰਬਰ ਗੱਡੀ ਹੈਗੀ। ਅਤੇ ਮਾਤਾ ਨੇ ਵੀ ਕਾਫੀ ਕੁਛ, ਮਾਤਾ ਜੀ ਨੇ ਘਰ ਬਾਰ, ਜ਼ਮੀਨ ਜਾਇਦਾਦ ਸਭ ਕੁਛ ਚੰਗੇ ਤਰੀਕੇ ਨਾਲ ਸੰਭਾਲ ਕੇ ਰੱਖੀ ਆ, ਪਰ ਅੱਜ ਮਾਤਾ ਨੂੰ ਥਾਂ ਥਾਂ 'ਤੇ ਦਰ ਦਰ ਦੀਆਂ ਠੋਕਰਾਂ ਖਾਣਾ ਪੈ ਰਿਹਾ। ਅਸੀਂ ਮਾਨ ਸਰਕਾਰ ਇਹੀ ਬੋਲ ਰਹੀ ਸੀ ਕਿ 70 ਸਾਲ ਦੇ ਜੋ ਬਜ਼ੁਰਗ ਬੀਬੀਆਂ ਨੇ, ਉਹਨਾਂ ਦਾ ਘਰੇ ਬੈਠਿਆਂ ਦਾ ਕੰਮ ਹੋਊਗਾ, ਪਰ ਮਾਤਾ ਦਾ ਅੱਜ 5 ਸਾਲ ਹੋ ਗਏ ਇਹਨੂੰ ਧੱਕੇ ਖਾਂਦੀ ਫਿਰਦੀ ਨੂੰ। ਹਰ ਜਗ੍ਹਾ 'ਤੇ ਉਹਨੇ ਜਾ ਜਾ ਕੇ ਦੇਖ ਲਿਆ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਇਹੀ ਅਪੀਲ ਹੈ, ਇਹੀ ਬੇਨਤੀ ਹੈ ਕਿ ਵੀ ਮਾਤਾ ਦੀ ਸੁਣਵਾਈ ਕੀਤੀ ਜਾਵੇ ਅਤੇ ਮਾਤਾ ਨੂੰ ਇਹਦਾ ਬਣਦਾ ਹੱਕ ਦਿੱਤਾ ਜਾਵੇ ਅਤੇ ਸਾਡੇ ਨਾਲ ਜੋ ਭੈਣਾਂ ਨਾਲ ਕੁੱਟਮਾਰ ਹੋਈ ਆ, ਉਹਦੇ 'ਤੇ ਮੇਰੀ ਭਰਜਾਈ ਸੁਖਦੀਪ ਕੌਰ 'ਤੇ ਅਤੇ ਮੇਰੇ ਭਰਾ ਸਿਕੰਦਰ ਸਿੰਘ 'ਤੇ ਪਰਚਾ ਦਰਜ ਹੋਣਾ ਚਾਹੀਦਾ ਅਤੇ ਸਾਨੂੰ ਤਾਂ ਕਿ ਸਾਨੂੰ ਸਾਰੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਤੇ ਮਾਤਾ ਨੇ ਕਿਹਾ ਹੈਗਾ ਵੀ ਉਹਦਾ ਮੁੰਡੇ ਨੇ ਜਿਹੜੀ ਉਹਦੇ ਭੈਣਾਂ ਦੀ ਤੇ ਉਹਦੀ ਕੁੱਟਮਾਰ ਕੀਤੀ ਹੈ ਜੀ।
ਸਾਡੇ ਕੋਲ ਕੱਲ ਨਈਆਂ ਵੱਲ ਦਰਖਾਸਤ ਪ੍ਰਾਪਤ ਹੋਈ ਸੀ ਜੀਤੇ ਪਿੰਡ ਤੋਂ ਮੁਖਤਿਆਰ ਕੌਰ ਵੱਲੋਂ। ਬੇਸਿਕ ਇਸ਼ੂ ਇਹਨਾਂ ਦਾ ਫੈਮਿਲੀ ਡਿਸਪਿਊਟ ਹੈਗਾ। ਮਾਤਾ ਮੁਖਤਿਆਰ ਕੌਰ ਦੇ ਨਾਂ 'ਤੇ 1.5 ਕਿੱਲਾ ਜ਼ਮੀਨ ਹੈ, ਜੋ ਕਿ ਉਹਦਾ ਮੁੰਡਾ ਚਾਹੁੰਦਾ ਹੈ ਕਿ ਸਾਨੂੰ ਉਹਨੂੰ ਜਲਦੀ ਤੋਂ ਜਲਦੀ ਦਿੱਤੀ ਜਾਵੇ, ਉਹਦੇ ਨਾਂ 'ਤੇ ਕਰਾਤੀ ਜਾਵੇ। ਪਰ ਉਹ ਮਾਂ ਦੇ ਨਾਲ ਉਹਦੀ ਜਿਹੜੀਆਂ ਬੇਟੀਆਂ ਹੈਗੀਆਂ, ਬੇਟੀਆਂ ਵੀ ਵਰਤਦੀਆਂ ਨੇ। ਅਤੇ ਕੱਲ੍ਹ ਕਿਤੇ ਮਾਂ ਨੇ ਤੰਗ ਹੋ ਕੇ ਬੇਟੀਆਂ ਨੂੰ ਫੋਨ ਕੀਤਾ। ਬੇਟੀਆਂ ਜਦੋਂ ਘਰੇ ਆਈਆਂ ਤਾਂ ਉੱਥੇ ਆਪਸ 'ਚ ਦਾ ਪਰਿਵਾਰਕ ਹੱਥੋਂ ਪਾਈ ਹੋਈ ਹੈ, ਜਿਹਦੀ ਅਸੀਂ ਮੌਕੇ 'ਤੇ ਪੜਤਾਲ ਕਰ ਰਹੇ ਹਾਂ। ਉਹਦੀ ਇੱਕ ਸਾਨੂੰ ਵੀਡੀਓ ਵੀ ਪ੍ਰਾਪਤ ਹੋਈ ਹੈ ਅਤੇ ਬਿਆਨਾਂ ਅਨੁਸਾਰ ਜੋ ਕਾਰਵਾਈ ਬਣਦੀ ਹੋਊਗੀ, ਉਹ ਅੱਜ ਹੀ ਅਸੀਂ ਅਮਲ 'ਚ ਲਿਆਵਾਂਗੇ।